ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਬਸ ਪੋਸਟਰ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਓ। Video like, share, comment, channel follow ਕਰ ਦਿਓ। ਆਪਾਂ ਲੈ ਕੇ ਆਏ ਆ ਤਿੰਨ ਟਰਾਲੇ ਤੇ ਦੋ ਟਰੈਕਟਰ, ਪੰਜ ਚੀਜ਼ਾਂ ਲੈ ਕੇ ਆਏ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰੋ, ਲਾਈਕ, ਸ਼ੇਅਰ, ਕਮੈਂਟ। ਏਰੀਆ ਫਗਵਾੜਾ ਤੇ 18.5 ਫੁੱਟ ਲੰਮਾ ਟਰਾਲਾ ਤੇ 7 ਫੁੱਟ ਚੌੜਾ, 56 ਇੰਚ ਮੱਛੀ ਹੁੱਕ, ਕਿਤੇ ਗੁੱਲਾ ਪੈਂਦਾ 4 ਇੰਚੀ। ਝੋਟੇ ਦੇ ਸਾਈਡ ਜਿੱਡੇ ਜਿੱਡੇ ਦੋ ਪੰਪ ਲੱਗੇ ਵੇ ਆ, ਜੈਕ ਕਿੰਨਾਂ ਨੂੰ ਕਹਿੰਦੇ, ਕਈ ਏਰੀਏ 'ਚ ਪੰਪ ਕਹਿੰਦੇ ਆ। ਤੇ 50-50 ਟਨ ਵਾਲੇ, 10 ਇੰਚੀ ਗਾਡਰਾਂ 'ਚ ਆ, 10 ਨੜੀ ਹੱਬ 'ਚ ਆ, ਰੇਲ ਦੇ ਹਿੱਸੇ 'ਚ ਆ, 3 ਫੁੱਟ ਬੈੱਡ 'ਚ ਆ, 2 ਫੁੱਟ ਵਾੜ 'ਚ ਆ ਤੇ 20 ਬਾਈ ਦੇ ਬੈਰਿੰਗਾਂ 'ਚ ਆ ਤੇ 4-4 ਇੰਚੀ ਥੱਲੇ ਵਾਲੇ ਬੱਤੇ ਲੱਗੇ ਆ। ਟਾਟਾ ਸੇਲ ਦਾ ਮਾਲ ਆ, ਪਿਓਰ ਪਿਓਰ ਟਾਟਾ ਸੇਲ ਦੇ ਮਾਲ 'ਚ ਖੜਾ ਇਹ। ਤੇ 18.5 ਲੰਮਾ, 7 ਫੁੱਟ ਚੌੜਾ ਤੇ ਹੈਵੀ ਤੋਂ ਭਾਰਾ ਟਰਾਲਾ ਤੇ 35-34 ਕੁਆਂਟਲ ਦੇ ਨੇੜੇ ਤੇ ਟਰਾਲਾ ਇਹ, 36 ਕੁਆਂਟਲ ਦੇ। ਹੋਰ ਵੀ ਵਜਨ ਹੋਊਗਾ, ਮੈਂ ਆਪਦੇ ਅੰਦਾਜ਼ੇ ਨਾਲ ਆਖਿਆ, ਉਹ ਤੁਸੀਂ ਫੋਨ ਲਾ ਕੇ ਪੁੱਛ ਸਕਦੇ ਆ। ਮੈਂ ਗਾਰੰਟੀ ਨਹੀਂ ਦਿੰਦਾ, ਵੱਧ ਵੀ ਸਕਦਾ, ਘੱਟ ਵੀ ਸਕਦਾ। ਤੇ ਹੈਵੀ ਤੋਂ ਭਾਰਾ ਟਰਾਲਾ, ਰੇਟ ਇਹਦਾ ਫੋਨ ਤੇ ਕਰ ਸਕਦਾ, ਰੇਟ ਦੱਸਿਆ ਨਹੀਂ। ਸਾਢੇ 18 ਫੁੱਟਾ, 70 ਪੈਸੇ ਟਾਇਰ ਤੇ ਮਗਰਲੇ ਪਾਸੇ ਰੱਸੇ ਕਸਣ ਵਾਲਾ ਵੀ ਲਾਇਆ ਤੇ ਇਕੱਠੇ ਕਰਨ ਵਾਲਾ ਵੀ ਲਾਇਆ। ਲਾਈਟਾਂ ਲੱਗੀਆਂ, ਬੇਲਚੇ ਲੱਗੇ ਆ, ਵੀਲ ਕਵਰ ਪਏ ਆ, ਫੁੱਲ ਮੋਡੀਫਾਈ ਟਰਾਲਾ ਤੇ ਕੁੰਡੀਆਂ ਛੁੰਡੀਆਂ ਲੱਗੀਆਂ ਹੋਈਆਂ ਡਾਲੇ ਨੂੰ, ਸਾਈਡਾਂ ਤੇ ਰੱਸੇ ਪਾਉਣ ਵਾਲੀਆਂ। ਸਾਰੀ ਜਾਣਕਾਰੀ ਫੋਨ ਲਾ। 605 ਅਰਜਨ, 2005 ਮਾਡਲ ਆ, ਪੰਜਾਬ ਨੰਬਰ ਆ, ਡਬਲ ਪੱਟੀ ਡੰਡਾ ਨਾਲ ਆ, ਇੰਜਣ ਗੇਅਰ ਲਿਫਟ ਦਾ ਓਕੇ ਆ, ਟਾਪ ਲਿੰਕ ਨਾਲ ਆ, ਡਬਲ ਨਾਲ ਆ ਤੇ 2005 ਮਾਡਲ ਆ ਇਹ। ਤੇ 605 ਅਰਜਨ, ਏਰੀਆ ਗੁਰਦਾਸਪੁਰ, 60 ਪੈਸੇ ਟਾਇਰ, ਇੰਜਣ ਗੇਅਰ ਲਿਫਟ ਦਾ ਓਕੇ ਟਰੈਕਟਰ ਦਾ, ਪਾਵਰ ਸਟੀਅਰਿੰਗ, ਡਿਸਕ ਬ੍ਰੇਕਾਂ, ਡਬਲ ਕਲੱਚ ਤੇ 60 ਪੈਸੇ ਟਾਇਰ ਆ, 40 16 ਦੇ ਟਾਇਰ। ਰੇਟ ਇਹਦਾ ਫੋਨ ਤੇ ਕਰ ਸਕਦੇ ਆ। ਤੇ ਕੋਕਾ ਪੀਸ ਟਰੈਕਟਰ 605 ਅਰਜਨ ਤੇ ਏਰੀਆ ਗੁਰਦਾਸਪੁਰ ਤੇ ਵਧੀਆ ਟਰੈਕਟਰ ਆ, ਇੰਜਣ ਗੇਅਰ ਲਿਫਟ ਦਾ ਓਕੇ ਆ, ਰੰਗ ਪੇਂਟ ਦਾ ਸਾਰਾ ਨੀਰਾ ਆ, ਗੇਅਰ ਦਾ, ਛੋ ਦਾ, ਮਰਗਾੜਾਂ ਦਾ, ਰਿੰਬਾਂ ਦਾ ਰੰਗ ਸਾਰਾ ਨੀਰਾ ਆ। ਤੇ ਅੱਗੇ ਆ ਗਿਆ 14 ਫੁੱਟਾ ਟਰਾਲਾ, ਏਰੀਆ ਫਗਵਾੜਾ। ਇਹ ਕਿਹੜਾ ਮੋਢੇ ਮੂਹਰੇ ਦੀ ਟਰਾਲਾ 18.5 ਫੁੱਟ, ਉਸੇ ਬੰਦੇ ਦਾ 14 7 ਤੇ 10 ਇੰਚੀ ਗਾਡਰਾਂ 'ਚ ਆ, 10 ਨੜੀ ਹੱਬ 'ਚ ਆ, ਰੇਲ ਦੇ ਹਿੱਸੇ 'ਚ ਆ, 20 ਬਾਈ ਦੇ ਬੈਰਿੰਗਾਂ 'ਚ ਆ, 2.5 ਫੁੱਟ ਬੈੱਡ 'ਚ ਆ, 2 ਫੁੱਟ ਵਾੜ 'ਚ ਆ ਤੇ 56 ਇੰਚ ਮੱਛੀ ਹੁੱਕ 'ਚ ਆ ਤੇ ਗੁੱਲਾ ਪਾਉਣੇ ਉਹ 4 ਇੰਚੀ 'ਚ ਆ ਤੇ ਹੈਵੀ ਤੋਂ ਭਾਰਾ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਏਰੀਆ ਫਗਵਾੜਾ। ਰੇਟ ਇਹਦਾ ਫੋਨ ਤੇ ਕਰ ਸਕਦੇ। 14-7 ਡਬਲ ਪੰਪ, ਡਬਲ ਜੈਕ, 50-50 ਟਨ ਵਾਲੇ ਇਹਨੂੰ ਪੰਪ ਲੱਗੇ ਆ, 40-40 ਟਨ ਵਾਲੇ ਹੋਣਗੇ। ਇਹ 14-7 ਟਰਾਲਾ ਤੇ ਹੈਵੀ ਤੋਂ ਭਾਰਾ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਵੱਡਾ ਟੂਲ ਬਾਕਸ ਪਾਣੀ ਵਾਲੀ ਟੈਂਕੀ ਨਾਲ ਤੇ ਲਾਈਟਾਂ ਲੱਗੀਆਂ, ਬੇਲਚੇ ਲੱਗੇ, ਵੀਲ ਕਵਰ ਪਏ, ਪੂਰਾ ਮੋਡੀਫਾਈ ਟਰਾਲਾ ਤੇ ਸਾਰੀ ਜਾਣਕਾਰੀ ਫੋਨ ਲਾ ਕੇ ਦਿੰਦੇ। 2011 ਮਾਡਲ ਟਰੈਕਟਰ ਆ, ਏਰੀਆ ਟੱਲੇ ਵਾਲਾ ਪਿੰਡ ਤੇ ਜ਼ਿਲ੍ਹਾ ਸੰਗਰੂਰ, ਬਰਨਾਲਾ। ਬਰਨਾਲਾ ਜ਼ਿਲ੍ਹੇ ਦੇ ਵਿੱਚ ਖੜ੍ਹਾ ਟਰੈਕਟਰ ਇਹ ਤੇ ਪਿੰਡ ਟੱਲੇ ਵਾਲਾ ਤੇ 2011 ਮਾਡਲ 475 ਅਰਜਨ ਟਰੈਕਟਰ ਨਾ 475, ਸੌਰੀ ਵੀਰੇ, ਗਲਤ ਹੋ ਜਾਂਦੇ ਬੋਲਣ 'ਚ। 475 ਟਰੈਕਟਰ ਆ ਤੇ 2011 ਮਾਡਲ ਆ, ਇੰਜਣ ਗੇਅਰ ਲਿਫਟ ਦਾ ਓਕੇ ਆ, ਰੰਗ ਪੇਂਟ ਦਾ ਸਾਰਾ ਨੀਰਾ ਆ। ਕੋਕਾ ਪੀਸ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ ਇਹਦਾ। ਤੇ ਇੰਜਣ ਗੇਅਰ ਲਿਫਟ ਦਾ ਓਕੇ ਆ, ਕੰਮ ਸਾਰਾ ਹੋਇਆ ਮੂਹਰਲੇ ਹਿੱਸੇ ਦਾ, ਮਗਰਲੇ ਹਿੱਸੇ ਦਾ। ਫਾਈਬਰ ਦੀ ਛਤਰੀ ਲੱਗੀ, 12 ਇੰਚੀ ਬੂਫਰ ਲੱਗੇ ਆ, ਡੈਕ ਲੱਗਿਆ ਵਾ, ਚੂ ਪੈਪ ਲੱਗਿਆ ਵਾ ਤੇ ਕੋਕਾ ਪੀਸ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। 2011 ਮਾਡਲ, 80 ਪੈਸੇ ਟਾਇਰ MR company ਦੇ, ਰੇਟ ਫੋਨ ਤੇ। 16 ਫੁੱਟਾ ਟਰਾਲਾ, ਏਰੀਆ ਫਗਵਾੜਾ। ਇਹ 14 ਫੁੱਟੇ ਟਰਾਲੇ ਵਾਲੇ ਦੀ ਕਿਹੜੀ ਆਪਾਂ ਵੀਡੀਓ ਬਣਾ ਕੇ ਹਟੇ ਉਹਦਾ। ਏਰੀਆ ਫਗਵਾੜਾ, 16-7 ਬਿਨਾਂ ਲਿਫਟ ਤੋਂ, ਬਿਨਾਂ ਪੰਪ ਤੋਂ ਟਰਾਲਾ ਇਹ। 10 ਇੰਚੀ ਗਾਡਰ ਦਾ ਨੜੀ ਹੱਬ ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ, 3 ਫੁੱਟ ਵਿੱਡ, 2 ਫੁੱਟ ਵਾੜ ਤੇ 56 ਇੰਚ ਮੱਛੀ ਹੁੱਕ, ਕਿਤੇ ਗੁੱਲਾ ਪੈਂਦਾ 4 ਇੰਚੀ ਤੇ ਰੱਸੇ ਕਸਣ ਵਾਲਾ ਵੀ ਲੱਗਿਆ, ਗੱਠੇ ਕਰਨ ਵਾਲਾ ਵੀ ਲੱਗਿਆ ਤੇ ਪੂਰਾ ਮੋਡੀਫਾਈ ਫੁੱਲ ਟਰਾਲਾ, ਲਾਈਟਾਂ ਜਗਮਗ ਜਗਮਗ ਕਰਦਾ, ਹੈਵੀ ਤੋਂ ਭਾਰਾ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। 10 ਇੰਚੀ ਗਾਡਰ ਨੇ ਦੂਰੀ ਵੇਰ ਕੈਂਚੀਆਂ ਬਣਾ ਕੇ ਲਾਈਆਂ ਤੇ ਕੋਕਾ ਪੀਸ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਏਰੀਆ ਫਗਵਾੜਾ, ਰੇਟ ਫੋਨ ਤੇ। Video like, share, comment, channel follow ਕਰਿਓ। ਭਰਾ ਬਣ ਕੇ ਸ਼ੇਅਰ ਕਰ ਦਿਓ, ਤੁਹਾਡੇ ਭਰਾਵਾਂ ਦੇ ਸਿਰ ਤੇ ਚੱਲਣਾ ਚੈਨਲ। ਕੋਕਾ ਪੀਸ ਟਰਾਲਾ ਲੈ ਕੇ ਆਏ ਆਪਾਂ, ਪੰਜ ਟਰਾਲੀਆਂ ਚੀਜ਼ਾਂ ਲੈ ਕੇ ਆਏ, ਦੋ ਟਰੈਕਟਰ ਦੀ, ਤਿੰਨ ਟਰਾਲੇ ਦੀ, ਇੱਕੇ ਵੀਰ ਦੇ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ, like, share, comment, channel follow ਕਰ ਦਿਓ।